ਜਿਸ ਤਰ੍ਹਾਂ ਹੀ ਸਵੇਰ ਹੁੰਦੀ ਹੈ ਤਾਂ ਪੁਲਿਸ ਨੇ ਤਾਬੜਤੋੜ ਕਾਰਵਾਈ ਕਰਦੇ ਹੋਏ ਕਈ ਥਾਵਾਂ ਤੇ ਛਾਪੇ ਮਾਰੇ। ਇਸ ਆਪਰੇਸ਼ਨ ਵਿੱਚ ਨਸ਼ੇ ਨੂੰ ਲੈ ਕੇ ਇਹ ਕਾਰਵਾਈ ਕੀਤੀ ਗਈ। ਪੁਲਿਸ ਨੇ ਕਈ ਵਿਅਕਤੀਆਂ ਦੀ ਤਲਾਸ਼ੀ ਲਈ ਅਤੇ ਆਉਣ ਜਾਣ ਵਾਲੇ ਸਾਰੇ ਹੀ ਰਾਹਗੀਰਾਂ ਤੋਂ ਚੰਗੀ ਤਰ੍ਹਾਂ ਪੁੱਛ ਪੜਤਾਲ ਕੀਤੀ। ਦੱਸਿਆ ਜਾ ਰਿਹਾ ਹੈ ਕਿ ਫਿਰੋਜ਼ਪੁਰ ਦੇ ਭਾਟੀਆ ਬਸਤੀ ਵਿੱਚ ਪੁਲਿਸ ਨੇ ਕਿਵੇਂ ਚਲਾਇਆ ਆਪਰੇਸ਼ਨ। ਪੁਲਿਸ ਮੁਲਾਜ਼ਮਾਂ ਦੀ ਗਿਣਤੀ ਵਧਾਈ ਗਈ ਅਤੇ ਵੱਡੇ ਪੱਧਰ ਤੇ ਕਾਸੋ ਆਪਰੇਸ਼ਨ ਚਲਾਇਆ ਗਿਆ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਵੱਲੋਂ ਨਸ਼ੇ ਨੂੰ ਲੈ ਕੇ ਇਹ ਕਾਰਵਾਈਆਂ ਕੀਤੀਆਂ ਜਾ ਰਹੀਆਂ ਹਨ, ਤਾਂ ਜੋ ਪੰਜਾਬ ਵਿੱਚੋਂ ਨਸ਼ੇ ਨੂੰ ਮੁਕਤ ਕੀਤਾ ਜਾ ਸਕੇ ਅਤੇ ਨੌਜਵਾਨਾਂ ਨੂੰ ਨਸ਼ੇ ਦੀ ਲਤ ਤੋਂ ਬਚਾਇਆ ਜਾ ਸਕੇ। ਇਹ ਤਸਵੀਰਾਂ ਤੁਸੀਂ ਫਿਰੋਜ਼ਪੁਰ ਦੇ ਭਾਟੀਆ ਬਸਤੀ ਤੋਂ ਦੇਖ ਰਹੇ ਹੋ। ਬਾਕੀ ਤੁਸੀਂ ਖੁਦ ਸੁਣੋ ਪੰਜਾਬ ਪੁਲਿਸ ਦੇ ਉੱਚ ਅਧਿਕਾਰੀਆਂ ਦਾ ਕੀ ਹੈ ਕਹਿਣਾ।
ਆਦੇਸ਼ਾਂ ਤੋਂ ਬਾਅਦ ਜੋ ਕਾਸੋ ਆਪਰੇਸ਼ਨ ਤੁਸੀਂ ਚਲਾਇਆ, ਕੀ ਰਿਕਵਰੀਜ਼ ਹੋਈ ਹੈ ਔਰ ਕੀ ਆਰਡਰਸ ਹੋਏ ਆ ਉਸ ਦੇ?
ਅ, ਬਹੁਤ ਹੀ ਕਲੀਅਰ ਇੰਸਟਰਕਸ਼ਨਸ ਹੈ ਜੀ ਕਿ ਆਪਾਂ ਜਿਹੜੇ ਡਰੱਗਸ ਨੂੰ ਪੰਜਾਬ ਦੇ ਵਿੱਚੋਂ, ਆਪਣੇ ਲੋਕਾਂ ਦੇ ਵਿੱਚੋਂ ਇਹਨਾਂ ਨੂੰ ਟੋਟਲੀ ਖਤਮ ਕਰਨਾ, ਤੇ ਉਸ ਦੇ ਸਬੰਧ ਦੇ ਵਿੱਚ ਸਾਡੀ ਸਾਰੀ ਫੋਰਸ ਪੂਰੀ ਅਸੀਂ ਅ, ਮੁਸਤੈਦੀ ਦੇ ਨਾਲ ਤਿਆਰ ਹੋ ਕੇ ਅਸੀਂ ਅ, ਜਿਹੜੇ ਕੈਸੋ ਆਪਰੇਸ਼ਨ ਤੇ ਹੋਰ ਆਪਰੇਸ਼ਨ ਜਿਹੜੇ ਡਰੱਗ ਪੈਡਲਰਸ ਨੂੰ ਫੜਨ ਵਾਸਤੇ ਕਰ ਰਹੇ ਹਾਂ, ਤੇ ਸਾਡਾ ਕੈਸੋ ਆਪਰੇਸ਼ਨ ਹਜੇ ਜਾਰੀ ਹੈ। ਜਿਹੜੀ ਡਿਟੇਲਸ ਤੁਹਾਨੂੰ ਇਹਦੀਆਂ ਬਾਅਦ ਚ ਦੇ ਦਿੰਦੇ ਹਾਂ। ਤੇ ਇਹਦੇ ਵਿੱਚ ਅਸੀਂ ਕਰੀਬ ਸਾਢੇ ਚਾਰ ਸੌ ਬੰਦੇ ਇਸ ਕੈਸੋ ਆਪਰੇਸ਼ਨ ਦੇ ਵਿੱਚ ਇਸ ਡਿਸਟ੍ਰਿਕਟ ਦੇ ਵਿੱਚ ਲਾ ਕੇ, ਤੇ ਆਹ ਸ਼ਹਿਰ ਦੇ ਵਿੱਚ ਅ, ਤਿੰਨ ਹੌਟ ਸਪੌਟਸ ਤੇ ਅਤੇ ਗੁਰੂ ਹਰਸਹਾਇ ਦੇ ਵਿੱਚ ਦੋ ਹੌਟ ਸਪੌਟਸ ਤੇ ਇਹ ਵੀ ਅ, ਜ਼ੀਰੇ ਦੇ ਵਿੱਚ ਸਬ ਡਿਵੀਜ਼ਨ ਦੋ ਹੌਟ ਸਪੌਟਸ ਤੇ ਅਸੀਂ ਅੱਜ ਕੈਸੋ ਆਪਰੇਸ਼ਨ ਕਰ ਰਹੇ ਹਾਂ, ਜਾਰੀ ਹੈ ਜਿਹੜਾ ਚੱਲ ਰਿਹਾ। ਤੇ ਇਹ ਸਾਨੂੰ ਉਮੀਦ ਹੈ ਵੀ ਇਹਦੇ ਵਿੱਚ ਸਾਨੂੰ ਕਾਫੀ ਸਫਲਤਾ ਮਿਲੂਗੀ, ਤੇ ਫਿਰ ਵੀ ਜਿਹੜਾ ਸਾਡਾ ਸਾਰਾ ਜਿਹੜਾ ਇਹਨਾਂ ਤੇ ਡਰੱਗ ਪੈਡਲਰਸ ਤੇ ਨਸ਼ੇ ਦੇ ਖਿਲਾਫ ਸਾਡੀ ਮੁਹਿੰਮ ਤੇ ਪੂਰੀ ਸਖਤੀ ਦੇ ਨਾਲ ਜਾਰੀ ਰਹੂਗੀ। ਤੇ ਮੈਂ ਇਹੀ ਕਹਿਣਾ ਚਾਹੁੰਦਾ ਵੀ ਜਿਹੜੇ ਵੀ ਕੋਈ ਡਰੱਗ ਪੈਡਲਰ ਹੈ, ਜਿਹੜੇ ਸਾਡੇ ਅ, ਜਵਾਨੀ ਨੂੰ, ਨੌਜਵਾਨਾਂ ਨੂੰ ਖਰਾਬ ਕਰ ਰਹੇ ਆ ਨਸ਼ੇ ਵੇਚ ਕੇ, ਨਸ਼ੇ ਦੀ ਲਤ ਲਾ ਕੇ, ਅਸੀਂ ਉਹਨਾਂ ਦੇ ਸਖਤ ਤੋਂ ਸਖਤ ਐਕਸ਼ਨ ਕਰਾਂਗੇ। ਉਹ ਆਪਦਾ ਅ, ਇਸ ਤਰੀਕੇ ਚੀਜ਼ ਤੋਂ ਸਾਵਧਾਨ ਹੋਣ ਤੇ ਨਸ਼ਿਆਂ ਨੂੰ ਛੱਡਣ, ਵੇਚਣ।
ਸਰ, ਜਿਹੜੀਆਂ ਪ੍ਰਾਪਰਟੀਆਂ ਸੀਜ਼ ਕੀਤੀਆਂ ਹੋਈਆਂ ਪਿੱਛੇ ਜਿਹੜੇ ਤਸਕਰਾਂ ਦੀਆਂ, ਉਹਨਾਂ ਤੇ ਵੀ ਕੋਈ ਕਾਰਵਾਈ ਹੋਈ?
ਉਹਨਾਂ ਤੇ ਵੀ ਸਰ ਬੁਲਡੋਜ਼ਰ?
ਦੇਖੋ, ਜਿਹੜੀ ਕੋਈ ਵੀ ਕਾਨੂੰਨ ਅਨੁਸਾਰ ਕਾਰਵਾਈ ਬਣਦੀ ਹੈ, ਉਹ ਇਹਨਾਂ ਡਰੱਗ ਪੈਡਲਰਸ ਨੂੰ ਇਹ ਜਿਹੜੀ ਇਸ ਕਾਨੂੰਨ ਅਨੁਸਾਰ ਸਜ਼ਾ ਦੇਣ ਵਾਸਤੇ ਅਸੀਂ ਕਰਾਂਗੇ।
ਸਰ, ਬੁਲਡੋਜ਼ਰ ਉਹਨਾਂ ਦੇ ਘਰਾਂ ਤੇ ਵੀ ਚੱਲੇਗਾ ਜੋ ਡਰੱਗ ਪੈਡਲਰਸ ਹੈਗੇ ਨੇ ਔਰ ਜਿਹਨਾਂ ਹੈਵੀ ਕੁਆਂਟੀਟੀ 'ਚ ਫੜੇ?
ਦੇਖੋ, ਜਿਹੜੇ ਜਿਹੜੇ ਡਰੱਗ ਪੈਡਲਰ ਹੈ, ਉਹਨਾਂ ਤੇ ਮੈਂ ਜਦੋਂ ਤੁਹਾਨੂੰ ਕਿਹਾ ਵੀ ਜੋ ਵੀ ਕਾਨੂੰਨ ਅਨੁਸਾਰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਇਹਨਾਂ ਨੂੰ ਅਸੀਂ ਡਰੱਗ ਨੂੰ ਇਸ ਆਪਣੇ ਸਟੇਟ ਦੇ ਵਿੱਚੋਂ ਖਤਮ ਕਰਕੇ ਹਟਾਂਗੇ।
Thank you sir.
ਕਿੰਨਾ ਕਿੰਨਾ ਬਸਤੀਆਂ ਵਿੱਚ ਕੀਤਾ ਗਿਆ ਜੀ?
ਅਸੀਂ ਇੱਥੇ ਜਿਹੜੇ ਵੀ ਅ, ਸਾਡੇ ਡਿਸਟ੍ਰਿਕਟ ਦੇ ਵਿੱਚ ਅਸੀਂ ਅ, ਕਰੀਬ ਅੱਠ ਹੌਟ ਸਪੌਟਸ ਦੇ ਵਿੱਚ, ਜਿੱਥੇ ਸਾਨੂੰ ਹੈਗਾ ਵੀ ਡਰੱਗਸ ਦਾ ਜਿਹੜੇ ਡਰੱਗ ਪੈਡਲਰ ਹੈਗੇ ਆ, ਜਿਹੜੇ ਗਲਤ ਅਨਸਰ ਹੈ ਜਿਹੜੇ, ਉਹਨਾਂ ਏਰੀਆ ਦੇ ਵਿੱਚ ਅਸੀਂ ਕੈਸ ਆਪਰੇਸ਼ਨ ਕੀਤਾ ਤੇ ਇਹਦੇ ਵਿੱਚ ਸਾਨੂੰ ਕਾਫੀ ਇਹਦੇ 'ਚ ਹੁਣ ਤੱਕ ਜਿਹੜੇ ਰਾਉਂਡ ਅਪ ਕੀਤੇ ਆ ਅਸੀਂ ਸ਼ੱਕੀ ਜਿਹੜੇ ਬੰਦੇ ਆ, ਕੁਝ ਵਹੀਕਲਸ ਰਾਉਂਡ ਅਪ ਕੀਤੀਆਂ ਤੇ ਜਿਹਦੀ ਡਿਟੇਲਸ ਤੁਹਾਨੂੰ ਬਾਅਦ ਦੇ ਵਿੱਚ ਦੇ ਦਾਂਗੇ। ਤੇ ਇਹਦੇ ਵਿੱਚ ਸਾਡੇ ਕਰੀਬ ਚਾਰ ਸੌ ਦੇ ਕਰੀਬ ਅਸੀਂ ਜਿਹੜੇ ਫੋਰਸ, ਇਸ ਤੋਂ ਵੀ ਉੱਪਰ ਫੋਰਸ ਜਿਹੜੀ ਲਾ ਕੇ ਜਿਹੜਾ ਸਰਚ ਆਪਰੇਸ਼ਨ ਕਰ ਰਹੇ।
ਸਰ, ਕੁਝ ਹੋਰ ਵੀ ਕੋਈ ਬਰਾਮਦ ਹੋਇਆ ਸਰ ਕਾਸੋ ਆਪਰੇਸ਼ਨ ਦੌਰਾਨ?
ਹਾਂਜੀ।
ਕਾਸੋ ਆਪਰੇਸ਼ਨ ਦੌਰਾਨ ਕੁਝ ਬਰਾਮਦ ਹੋਇਆ ਸਰ?
ਅ, ਹੋਰ ਵੀ ਆਪਰੇਸ਼ਨ ਚੱਲਦੇ ਰਹਿਣਗੇ ਜੀ। ਇਹ ਇਹ ਪੰਜਾਬ ਸਰਕਾਰ ਦੀ, ਮਾਨਯੋਗ ਡੀਜੀਪੀ ਸਾਹਿਬ ਦੀ, ਸੀਐਮ ਸਾਹਿਬ ਦੀ, ਇਹ ਉਹਨਾਂ ਦੀ ਇੰਸਟਰਕਸ਼ਨਸ ਹੈ ਵੀ ਜਿਹੜਾ ਨਸ਼ੇ ਨੂੰ ਆਪਾਂ ਕੰਪਲੀਟਲੀ ਖਤਮ ਕਰਨਾ ਹੈ ਤੇ ਜਿਸ ਦੇ ਵਿੱਚ ਸਾਡੀ ਪੁਲਿਸ ਦਾ ਹਰ ਇੱਕ ਜਵਾਨ ਪੂਰੀ ਮਿਹਨਤ ਦੇ ਨਾਲ ਅਸੀਂ ਅ, ਇਸ ਸੰਬੰਧੀ ਜਿਹੜੀ ਇਹ ਹੁਕਮਾਂ ਦੀ ਪਾਲਣਾ ਕਰਦੇ ਹੋਏ ਅਤੇ ਕਾਨੂੰਨ ਦੀ ਪਾਲਣਾ ਕਰਦੇ ਹੋਏ ਤੇ ਅਸੀਂ ਪੂਰੀ ਤਨਦੇਹੀ ਦੇ ਨਾਲ ਸਾਰਾ ਸਾਰੇ ਜਣੇ ਕੰਮ ਕਰ ਰਹੇ।
ਸਰ, ਅੱਜ ਕਿਸ ਕਿਸ ਜਗ੍ਹਾ ਤੇ ਕਾਸੋ ਆਪਰੇਸ਼ਨ ਕੀਤਾ ਗਿਆ ਜੀ?
ਇੱਥੇ ਸ਼- ਅ, ਸ਼ੇਖਾ ਬਸਤੀ, ਅ, ਭੱਟੀਆਂ ਤੇ ਉਹਦੇ ਈਵਨ ਆਵਾ ਬਸਤੀ, ਇੱਥੇ ਉਹਦੇ ਚ ਜ਼ੀਰੇ ਸਬ ਡਿਵੀਜ਼ਨ ਦੇ ਵਿੱਚ ਦੋ ਜਗ੍ਹਾ ਤੇ ਤੇ ਅਤੇ ਅ, ਗੁਰੂ ਹਰਸਹਾਇ ਸਬ ਡਿਵੀਜ਼ਨ ਚ ਦੋ ਜਗ੍ਹਾ ਤੇ ਤੇ ਇੱਥੇ ਸਦਰ ਏਰੀਆ 'ਚ ਵੀ।
ਧੰਨਵਾਦ।